ਹੈਲੋ ਭੈਣ।
ਹਾਂ ਮੇਰੇ ਪਰਦੇਸੀ ਵੀਰਾ, ਰੋਣ ਕਾਹਤੋਂ ਡਿਆ ਹੈ?
ਭਣੇਵਿਆਂ ਨੂੰ ਪੈ ਗਈਆਂ ਗਰਮੀਆਂ ਦੀਆਂ ਛੁੱਟੀਆਂ।
ਵੇ ਵੀਰਾ, ਉਹਨਾਂ ਨੂੰ ਤੇ ਛੁੱਟੀਆਂ ਪੈ ਗਈਆਂ, ਕਿਤੇ ਉਹਨਾਂ ਦੀਆਂ ਛੁੱਟੀਆਂ ਦਾ ਤੈਨੂੰ ਤੇ ਨਹੀਂ ਹਿਰਕ ਲੱਗ ਗਿਆ, ਰੋਣ ਡਿਆ ਹੈ?
ਮੇਰੇ ਮਨ 'ਚ ਇੱਕ ਖਿਆਲ ਆਉਣ ਡਿਆ ਸੀ।
ਹਾਏ ਵੀਰਾ, ਕੀ ਖਿਆਲ ਆਉਣ ਡਿਆ ਸੀ?
ਕਿ ਉਹਨਾਂ ਦਾ ਮਾਮਾ ਤੇ ਬਾਹਰ ਆ ਗਿਆ ਆ।
ਤੇ ਫੇਰ?
ਤੇ ਅੱਜ ਉਹ ਆਪਣੇ ਨਾਨਕੇ ਜਾਣਗੇ ਤੇ ਵਿਹੜਾ ਜਦੋਂ ਉਹਨਾਂ ਨੂੰ ਖਾਲੀ ਦਿਖੂਗਾ ਤੇ ਰੋਣਗੇ, ਮਨ ਭਰਨਗੇ, ਮੈਨੂੰ ਲੱਭਣਗੇ, ਯਾਦ ਤੇ ਕਰਨਗੇ ਮੈਨੂੰ।
ਨਹੀਂ ਵੇ ਵੀਰੇ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਤੈਨੂੰ ਕਾਹਤੋਂ ਯਾਦ ਕਰਨਗੇ? ਉਹ ਤੇ ਆਪ ਖੁਸ਼ ਬੜੇ, ਮਾਮਾ ਗਲੋਂ ਲੱਥਾ। ਰੁਪਈਏ ਦੀ ਤੂੰ ਚੀਜ਼ ਕਦੀ ਉਹਨਾਂ ਨੂੰ ਲਿਆ ਕੇ ਦੁਕਾਨ ਤੋਂ ਖਵਾਈ ਨਹੀਂ। ਤੂੰ ਸਾਡੇ ਲਈ ਮਾਮਾ ਬੈਂਕ 'ਚ ਪੈਸੇ ਜਮ੍ਹਾਂ ਕਰਾ ਕੇ ਗਿਆ, ਜਿਹੜਾ ਤੈਨੂੰ ਅਸੀਂ ਯਾਦ ਕਰੀਏ? ਤੂੰ ਤਾਂ ਸਾਡੀਆਂ ਜੇਬਾਂ 'ਚੋਂ ਵੀ ਕੱਢ ਲੈਂਦਾ ਰਿਹਾ।
ਭੈਣ, ਭਣੇਵਿਆਂ ਨੂੰ ਸਮਝਾ, ਏਦਾਂ ਬੋਲੀਦਾ ਹੁੰਦਾ? ਮਾਮਿਆਂ ਨਾਲ ਪਿਆਰ ਘਟਦਾ ਜਾਣ ਡਿਆ ਇਹਨਾਂ ਦਾ ਹੈ। ਜੇ ਮੈਂ ਬਾਹਰ ਆ ਗਿਆ ਤੇ ਇਹਦਾ ਇਹ ਮਤਲਬ ਥੋੜੀ ਕਿ ਮਾਮਾ ਹੀ ਭੁੱਲ ਜਾਓ।
ਤੂੰ ਮਾਮਾ ਸਾਨੂੰ ਮਾੜੇ ਸੁਪਨੇ ਵਾਂਗੂ ਭੁੱਲ ਗਿਆ ਏ। ਨਾਲੇ ਯਾਦ ਨੂੰ ਕੀ ਤੂੰ ਦੁਨੀਆ ਦਾ ਪਹਿਲਾ ਬਲਬ ਬਣਾਇਆ ਸੀ ਜਿਹੜਾ ਤੈਨੂੰ ਯਾਦ ਕਰੀਏ?
ਜਾ, ਇਹਨਾਂ ਨੂੰ ਨਾ ਖੜੀ ਖੁੜੀ ਸਾਡੇ ਘਰ ਚੰਗਾ ਨਾ ਤੂੰ ਆਈ। ਖੂਨ ਸਫੇਦ ਹੋ ਗਿਆ, ਕੋਈ ਕਦਰ ਹੀ ਨਹੀਂ ਕਰਦਾ ਹੁਣ।